ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਰੋਂ ਡਿੱਠੇ ਸੰਤ ਜਰਨੈਲ ਸਿੰਘ, ਹਰਪਾਲ ਸਿੰਘ ਪੰਨੂ। ਜੂਨ ਦੇ ਪਹਿਲੇ ਹਫ਼ਤੇ ਭਾਰਤੀ ਫੌਜ ਨੇ ਪੂਰੀ ਵਿਉਂਤ ਨਾਲ ਗੋਲੇ ਦਾਗੇ ਤੇ ਕਿਸੇ ਨਾ ਕਿਸੇ ਰੂਪ ਵਿੱਚ ਇੱਕ ਤੋਂ ਸੱਤ ਜੂਨ ਤੱਕ ਗੋਲਾਬਾਰੀ ਹੋਈ। ਹੈਲੀਕਾਪਟਰਾਂ ਦੀ ਛਾਂ ਹੇਠ ਟੈਂਕ ਪਰਕਰਮਾ ਤੱਕ ਪੁੱਜੇ। ਜਨਰਲ ਕੁਲਦੀਪ ਸਿੰਘ ਬਰਾੜ ਨੇ ਐਲਾਨ ਕੀਤਾ, ਦੁਸ਼ਮਣ ਦਰਬਾਰ ਸਾਹਿਬ ਦੇ ਅੰਦਰ ਹੈ, ਅਸੀਂ ਉਸ ਨੂੰ ਮੁਕਾਉਣਾ ਹੈ। ਦੁਸ਼ਮਣ ਦਰਬਾਰ ਸਾਹਿਬ ਦੇ ਅੰਦਰ ਦਰਬਾਰ ਸਾਹਿਬ ਦੀ ਰਾਖੀ ਕਰ ਰਿਹਾ ਸੀ ਤੇ ਮਿੱਤਰ ਦਰਬਾਰ ਸਾਹਿਬ ਉੱਪਰ ਬਾਹਰੋਂ ਗੋਲੇ ਵਰ੍ਹਾ ਰਹੇ ਸਨ। ਬਿਜਲੀ ਬੰਦ, ਪਾਣੀ ਬੰਦ। ਜੂਨ ਦਾ ਅੱਗ ਵਰ੍ਹਦਾ ਮਹੀਨਾ। ਬਰਾੜ ਦੀ ਕਿਤਾਬ ਵਿੱਚੋਂ ਪੜ੍ਹਿਆ ਹੈ ਕਿ ਅੰਗਿਆਰਿਆਂ ਵਾਂਗ ਤਪਦੇ ਪਿੱਤਲ ਦੇ ਖਾਲੀ ਖੋਲ, ਜਿਹੜੇ ਕਮਰਿਆਂ ਦੀ ਫਰਸ਼ ਉੱਪਰ ਗਿੱਠ-ਗਿੱਠ ਉਚਾਈ ਤੱਕ ਵਿਛੇ ਵਿਛ ਗਏ ਸਨ, ਉੱਪਰੋਂ ਲੰਘ ਕੇ ਫੌਜੀ ਲਾਸ਼ਾਂ ਤੱਕ ਪੁੱਜੇ। ਪੁਲਿਸ ਨੇ ਲਾਸ਼ਾਂ ਦੀ ਸ਼ਨਾਖਤ ਆਮ ਤੌਰ 'ਤੇ ਕਰ ਲਈ ਸੀ, ਪਰ ਵਿਸ਼ੇਸ਼ ਤੌਰ 'ਤੇ ਜਹਾਜ਼ ਰਾਹੀਂ ਸੂਬੇਦਾਰ ਹਰਚਰਨ ਸਿੰਘ ਨੂੰ ਦਰਬਾਰ ਸਾਹਿਬ ਲਿਆ ਕੇ ਸੰਤ ਜਰਨੈਲ ਸਿੰਘ ਜੀ ਦੀ ਸ਼ਨਾਖਤ ਕਰਵਾਈ। ਸੂਬੇਦਾਰ ਨੇ ਸੰਤਾਂ ਦੇ ਭਰਾ ਸਨ, ਜੋ ਪਿੱਛੋਂ ਕਰਨਲ ਵਜੋਂ ਪੈਨਸ਼ਨ ਆਏ ਤੇ ਕਹਿੰਦੇ ਰਹੇ ਕਿ ਸੰਤ ਚੜ੍ਹਦੀ ਕਲਾ ਵਿੱਚ ਹਨ। ਪੂਰਾ ਪੰਜਾਬ ਬੰਦ ਕੀਤਾ ਹੋਇਆ ਸੀ, ਪਰ ਇਹ ਪਤਾ ਲੱਗ ਰਿਹਾ ਸੀ ਕਿ ਬਤਾਲੀ ਹੋਰ ਗੁਰੂ ਘਰਾਂ ਵਿੱਚ ਫੌਜ ਨੇ ਇੱਕੋ ਸਮੇਂ ਹਮਲਾ ਕੀਤਾ ਹੈ। ਸੁਖਦਿਆਲ ਅੱਠ ਜੂਨ ਸਵੇਰੇ ਛੇ ਵਜੇ ਸਾਡੇ ਘਰ ਆਇਆ ਤੇ ਉਸ ਦੇ ਕਹੇ ਦੋ ਤਿੰਨ ਵਾਕ ਹੂਬਹੂ ਯਾਦ ਹਨ। ਫੜ ਲਓ ਪੂਛ ਸੰਤ ਜਰਨੈਲ ਸਿੰਘ ਦੀ ਹੁਣ, ਸਾਰੇ ਦਾ ਸਾਰਾ ਟੋਲਾ ਨਾਲ ਲੈ ਕੇ ਮਰ ਗਿਆ। ਬੇਇੱਜ਼ਤੀ ਕਰਵਾ ਦਿੱਤੀ ਸਭ ਦੀ। ਕਿਸੇ ਨੇ ਉਸ ਦੀਆਂ ਇਹਨਾਂ ਗੱਲਾਂ ਦਾ ਨੋਟਿਸ ਨਾ ਲਿਆ, ਨਾ ਜਵਾਬ ਦਿੱਤਾ, ਜਿਵੇਂ ਕਿਸੇ ਨੇ ਕੁਝ ਸੁਣਿਆ ਹੀ ਨਾ ਹੋਵੇ। ਜਿਵੇਂ ਟੈਲੀਵਿਜ਼ਨ ਉੱਪਰ ਮਾੜਾ ਰਿਕਾਰਡ ਵੱਜਦਾ ਸੁਣ ਕੇ ਪਰਿਵਾਰ ਦੇ ਸਾਰੇ ਮੈਂਬਰ ਇਵੇਂ ਵਰਤਾਓ ਕਰਨ ਕਿ ਜਿਵੇਂ ਕਿਸੇ ਨੇ ਕੁਝ ਸੁਣਿਆ ਹੀ ਨਾ ਹੋਵੇ। ਪੰਜਾਬੀ ਯੂਨੀਵਰਸਿਟੀ ਵਿੱਚ ਕੁਲਦੀਪ ਸਿੰਘ ਨਾਂ ਦਾ ਮੇਰਾ ਇੱਕ ਮਿੱਤਰ ਸੀ, ਜੋ ਹੋਸਟਲ ਤੋਂ ਭੱਜ ਕੇ ਮੇਰੇ ਘਰ ਆ ਗਿਆ। ਕਹਿਣ ਲੱਗਾ, ਕਿਤੇ ਭੱਜ ਚੱਲੀਏ, ਪੁਲਿਸ ਅਤੇ ਫੌਜ ਉਹਨਾਂ ਬੰਦਿਆਂ ਨੂੰ ਫੜਦੀ ਫਿਰਦੀ ਹੈ ਜਿਨ੍ਹਾਂ ਬਾਰੇ ਪਤਾ ਲੱਗਦਾ ਹੈ ਕਿ ਕਦੀ ਸੰਤਾਂ ਕੋਲ ਗਏ ਸਨ। ਮੈਨੂੰ ਉਸ ਦੀ ਇਹ ਗੱਲ ਠੀਕ ਲੱਗੀ। ਦੋਵੇਂ ਘਰੋਂ ਪੈਦਲ ਨਿਕਲ ਗਏ। ਖੇਤਾਂ ਦੀਆਂ ਪਗਡੰਡੀਆਂ ਉੱਪਰ ਤੁਰੇ ਜਾ ਰਹੇ ਸਾਂ ਹੌਲੀ-ਹੌਲੀ ਤੇ ਕੁਲਦੀਪ ਸਿੰਘ ਨੇ ਕਿਹਾ, ਤੇਜ਼ ਚੱਲੋ ਪ੍ਰੋਫੈਸਰ ਸਾਹਿਬ। ਮੈਂ ਕਿਹਾ, ਬਿਨਾਂ ਇਹ ਜਾਣੇ ਕਿ ਕਿੱਥੇ ਪੁੱਜਣਾ ਹੈ, ਸਿੱਖ ਬਹੁਤ ਤੇਜ਼ ਚੱਲਦੇ ਹਨ। ਉਹ ਹੱਸ ਪਿਆ।
ਜਿੱਥੇ ਕਿਤੇ ਜਾਂਦੇ, ਘਰ ਵਿੱਚ ਹਫੜਾ-ਦਫੜੀ ਮੱਚ ਜਾਂਦੀ, ਘੁਸਰ-ਮੁਸਰ ਸ਼ੁਰੂ ਹੋ ਜਾਂਦੀ, ਜਿਵੇਂ ਕੋਈ ਪ੍ਰੇਤ ਆਤਮਾ ਆ ਵੜੀ ਹੋਵੇ ਤੇ ਉਸ ਨੂੰ ਟਾਲਣ ਦਾ ਕੋਈ ਮੰਤਰ ਨਾ ਲੱਭਦਾ ਹੋਵੇ। ਅਸੀਂ ਛੇਤੀ-ਛੇਤੀ ਘਰ ਬਦਲਦੇ। ਕੁਝ ਲੋਕ ਖੇਤਾਂ ਵਿੱਚ ਬੈਠੇ ਇਹ ਸਭ ਬਾਰੇ ਗੱਲਾਂ ਕਰ ਰਹੇ ਸਨ। ਇੱਕ ਨੇ ਕਿਹਾ, ਨਾਲੇ ਸਾਧ ਆਪ ਮਰ ਗਿਆ ਤੇ ਨਾਲੇ ਸਿੱਖਾਂ ਨੂੰ ਮਰਵਾ ਗਿਆ। ਸੁਣ ਕੇ ਸਾਹਮਣੇ ਵਾਲਾ ਕਹਿਣ ਲੱਗਾ, ਅੱਜ ਇਹ ਲੱਗਦਾ ਹੈ ਜੋ ਤੂੰ ਕਿਹਾ ਹੈ, ਕੱਲ੍ਹ ਨੂੰ ਸ਼ਾਇਦ ਲੋਕ ਇਹ ਕਹਿਣਗੇ ਕਿ ਇੱਕ ਸਾਧ ਸੀ ਜਰਨੈਲ ਸਿੰਘ, ਬੱਸ ਉਹੀ ਬਚਿਆ ਸੀ ਤੇ ਉਸ ਨੇ ਸਿੱਖਾਂ ਨੂੰ ਬਚਾ ਲਿਆ। ਇੱਕ ਦਿਨ ਕਮਾਲ ਹੋ ਗਈ। ਸਾਡਾ ਇੱਕ ਮਿੱਤਰ ਸੀ। ਅਸੀਂ ਸੋਚਿਆ ਕੁਝ ਦਿਨ ਉਸ ਕੋਲ ਕੱਟਦੇ ਹਾਂ। ਉਹ ਘਰੇ ਮਿਲ ਗਿਆ। ਬਾਕੀ ਮੈਂਬਰ ਵੀ ਘਰੇ ਸਨ। ਕਿਸੇ ਨੇ ਸਾਡੀ ਸਤਿ ਸ੍ਰੀ ਅਕਾਲ ਦਾ ਜਵਾਬ ਨਾ ਦਿੱਤਾ। ਮੇਰੇ ਦੋਸਤ ਨੇ ਨਾ ਬੈਠਣ ਲਈ ਕਿਹਾ, ਨਾ ਜਾਣ ਲਈ। ਉਹ ਸੁੰਨ ਖਲੋਤਾ ਰਿਹਾ। ਤੇਹ ਲੱਗੀ ਹੋਣ ਕਾਰਨ ਮੈਂ ਕਿਹਾ, ਮਾਤਾ, ਪਾਣੀ ਪਿਆ ਦਿਓ। ਮਾਤਾ ਪਾਣੀ ਲੈਣ ਚਲੀ ਗਈ। ਕੰਧ ਨਾਲ ਖਲੋਤੀ ਮੰਜੀ ਅਸੀਂ ਨਿੰਮ ਹੇਠ ਡਾਹ ਕੇ ਦੋਵੇਂ ਜਾਣੇ ਬੈਠ ਗਏ। ਮਾਤਾ ਨੇ ਪਾਣੀ ਪਿਆ ਦਿੱਤਾ। ਅਸੀਂ ਪੈਰੀਂ ਚੱਪਲਾਂ ਪਾਈਆਂ ਹੋਈਆਂ ਸਨ। ਗਰਮੀ ਨਾਲ ਅਤੇ ਪਸੀਨੇ ਨਾਲ ਅਤੇ ਖੇਤਾਂ ਦੀ ਧੂੜ ਨਾਲ ਪੈਰਾਂ ਉੱਤੇ ਚਿੱਕੜ ਜੰਮਿਆ ਹੋਇਆ ਸੀ। ਮੈਂ ਕਿਹਾ, ਮਾਤਾ, ਬਾਲਟੀ ਪਾਣੀ ਦੀ ਮਿਲ ਜਾਵੇ ਤਾਂ ਪੈਰ ਧੋ ਲਈਏ। ਮਾਤਾ ਫਟਾਫਟ ਅੱਧੀ ਕੁ ਬਾਲਟੀ ਪਾਣੀ ਦੀ ਲਿਆਈ। ਜਿਵੇਂ ਮਾਵਾਂ ਬੱਚਿਆਂ ਦੇ ਪੈਰ ਧੋਂਦੀਆਂ ਹਨ, ਤੁਰੰਤ ਸਾਡੇ ਪੈਰ ਧੋ ਕੇ ਚੱਪਲਾਂ ਆਪ ਹੀ ਸਾਡੇ ਪੈਰਾਂ ਵਿੱਚ ਫਸਾ ਦਿੱਤੀਆਂ। ਦੌੜ ਜਾਓ ਹੁਣ, ਇੱਥੇ ਤਾਂ ਸਾਡਾ ਸਾਡੇ ਲਈ ਬਹੁਤ ਖ਼ਤਰਾ ਹੈ। ਅਸੀਂ ਉੱਥੋਂ ਵੀ ਅੱਗੇ ਚਲੇ ਗਏ। ਸ਼ਾਮ ਪੈਣ ਲੱਗੀ। ਇੱਕ ਮੋਟਰ ਚੱਲਦੀ ਵੇਖੀ। ਸੋਚਿਆ ਇਸ਼ਨਾਨ ਕਰ ਲਈਏ। ਉੱਥੇ ਪੁੱਜੇ, ਇੱਕ ਜਵਾਨ ਮੰਜੀ ਉੱਪਰ ਬੈਠਾ ਹੋਇਆ ਸੀ। ਸਾਨੂੰ ਵੇਖ ਕੇ ਉਸ ਨੇ ਕਿਹਾ, ਆਓ ਬੈਠ ਜਾਓ। ਪੁੱਛਣ ਲੱਗਾ, ਬੁਰੇ ਦਿਨ ਹਨ, ਤੁਸੀਂ ਕਿੱਧਰ ਫਿਰ ਰਹੇ ਹੋ ਇਸ ਵੇਲੇ? ਇਸ ਵੇਲੇ ਬਹੁਤ ਖ਼ਤਰਾ ਹੈ। ਮੈਂ ਕਿਹਾ, ਹਾਂ, ਅਸੀਂ ਉਸ ਘਰ ਮੇਰਾ ਦੋਸਤ ਰਹਿੰਦਾ ਹੈ ਗਿੱਲ, ਉਸ ਕੋਲ ਗਏ ਸਾਂ। ਬਹੁਤ ਜ਼ਰੂਰੀ ਕੰਮ ਸੀ, ਪਰ ਉਹ ਘਰ ਨਹੀਂ ਮਿਲਿਆ, ਇਸ ਕਰਕੇ ਪਰਤ ਆਏ। ਮੁੰਡਾ ਹੱਸ ਪਿਆ, ਕਹਿਣ ਲੱਗਾ, ਹੁਣੇ ਤਾਂ ਇੱਥੇ ਥੋੜ੍ਹੀ ਦੇਰ ਪਹਿਲਾਂ ਗਿੱਲ ਮੇਰੇ ਕੋਲ ਬੈਠਾ ਮੇਰੀ ਬੰਬੀ ਉੱਪਰ ਹੀ ਸੀ। ਝੂਠ ਕਿਉਂ ਬੋਲਦੇ ਹੋ? ਅਸੀਂ ਚੁੱਪ ਹੋ ਗਏ। ਉਸ ਨੂੰ ਸਹੀ ਗੱਲ ਦੱਸ ਦੱਸ ਦਿੱਤੀ। ਕਹਿਣ ਲੱਗਾ, ਇੱਥੇ ਮੇਰੇ ਖੇਤਾਂ ਵਿੱਚ ਕੋਈ ਖ਼ਤਰਾ ਨਹੀਂ ਹੈ। ਮੋਟਰ ਵਾਲੇ ਕੋਠੇ ਵਿੱਚ ਆਰਾਮ ਨਾਲ ਰਹੋ। ਉਹ ਗਾਂ ਦੀ ਧਾਰ ਚੋ ਲਿਆਇਆ। ਇੰਨੇ ਨੂੰ ਅਸੀਂ ਨਹਾ ਲਿਆ, ਫਿਰ ਦੁੱਧ ਪੀਤਾ। ਫਿਰ ਉਹ ਪਿੰਡੋਂ ਹਨੇਰੇ ਹੋਏ ਰੋਟੀ ਲਿਆਇਆ। ਅਸੀਂ ਕਈ ਦਿਨ ਇਸੇ ਤਰ੍ਹਾਂ ਉੱਥੇ ਟਿਕਾਣਾ ਕੀਤਾ। ਮੇਰਾ ਸਾਥੀ ਹੌਲੀ ਦੇਣੀ ਮੇਰੇ ਕੰਨ ਵਿੱਚ ਕਹਿਣ ਲੱਗਾ, ਜਿਸ ਤਰ੍ਹਾਂ ਇਹ ਮੁੰਡਾ ਸਾਡੀ ਸੇਵਾ ਵਿੱਚ ਲੱਗਾ ਹੋਇਆ ਹੈ, ਜੇਲ੍ਹ ਵਿੱਚ ਲਾਜ਼ਮੀ ਜਾਵੇਗਾ। ਅਸੀਂ ਹੱਸ ਪਏ। ਮੈਂ ਕਿਹਾ, ਤੂੰ ਦੱਸੇਂਗਾ ਪੁਲਿਸ ਨੂੰ ਇਸ ਕੋਲ ਰਹੇ ਸਾਂ? ਕੁਲਦੀਪ ਨੇ ਕਿਹਾ, ਮੈਂ ਜਾਂ ਤੁਸੀਂ ਨਹੀਂ ਦੱਸਾਂਗੇ। ਸਿੱਖਾਂ ਦੀ ਸੇਵਾ ਕਰਨ ਦਾ ਆਖ਼ਰ ਇਹੀ ਨਤੀਜਾ ਨਿਕਲਦਾ ਹੈ ਇਸ ਦੇਸ਼ ਵਿੱਚ। ਦੋ ਕੁ ਹਫ਼ਤਿਆਂ ਦੀ ਇੱਧਰ-ਉੱਧਰ ਝੱਗ ਮਾਰਨ ਤੋਂ ਬਾਅਦ ਫ਼ੈਸਲਾ ਕੀਤਾ, ਵੇਖੀ ਜਾਊ ਜੋ ਹੋਊ। ਆਪਾਂ ਕਿਹੜਾ ਖ਼ੂਨ ਕੀਤਾ ਹੈ ਜੋ ਲੁਕਦੇ ਫਿਰਦੇ ਹਾਂ, ਫੜਨਾ ਹੈ ਤਾਂ ਫੜ ਲੈਣ। ਮੇਰਾ ਸਾਥੀ ਕਹਿਣ ਲੱਗਾ, ਮੈਂ ਨਹੀਂ ਜਾਣਾ ਘਰ-ਘੁਰ। ਮੇਰਾ ਕੋਈ ਘਰ ਰਿਹਾ ਹੀ ਨਹੀਂ, ਜਾਈਏ ਕਿੱਥੇ? ਤੁਸੀਂ ਜਾਣਾ ਹੈ ਜਾਓ। ਉਸ ਨੇ ਮੈਨੂੰ ਜੱਫੀ ਪਾਈ, ਵੱਖਰੀ ਦਿਸ਼ਾ ਵਿੱਚ ਤੁਰ ਗਿਆ। ਫਿਰ ਕਦੇ ਨਹੀਂ ਮਿਲਿਆ। ਮੈਂ ਘਰ ਆ ਗਿਆ। ਪਤਨੀ ਨੇ ਦੱਸਿਆ ਕਿ ਪੁਲਿਸ ਵਾਲੇ ਕਈ ਵਾਰ ਪੁੱਛ ਗਏ ਹਨ। ਇੱਕ ਦਿਨ ਸੁਖਦਿਆਲ ਆਇਆ ਸੀ। ਕਹਿੰਦਾ ਸੀ ਕੋਈ ਜ਼ਰੂਰੀ ਗੱਲ ਕਰਨੀ ਹੈ। ਮੈਂ ਸੁਖਦਿਆਲ ਨੂੰ ਮਿਲਿਆ ਤੇ ਕਹਿਣ ਲੱਗਾ, ਮੈਨੂੰ ਫੌਜੀ ਘਰੋਂ ਫੜ ਕੇ ਲੈ ਗਏ ਸਨ। ਤਿੰਨ-ਚਾਰ ਘੰਟੇ ਪੁੱਛ-ਗਿੱਛ ਕਰਕੇ ਛੱਡ ਦਿੱਤਾ। ਤੂੰ ਵੀ ਕਿਧਰੇ ਦੌੜੀਂ ਨਾ। ਮੈਂ ਤੇਰੀ ਗੱਲ ਵੀ ਕਰਕੇ ਆਇਆ ਹਾਂ। ਉਹ ਕਹਿੰਦੇ ਹਨ ਪ੍ਰੋਫੈਸਰ ਪੰਨੂ ਨੂੰ ਪੇਸ਼ ਕਰਾ ਦੇ, ਕੁਝ ਨਹੀਂ ਆਖਦੇ। ਜੋ ਕੁਝ ਪੁੱਛਣਗੇ ਦੱਸ ਦੇਵੀਂ। ਆਪਣੇ ਕੋਲ ਕਿਹੜਾ ਕੋਈ ਭੇਦ ਹੈ। ਉਸ ਨੇ ਦੱਸਿਆ ਕਿ ਗੁਰਦੁਆਰਾ ਦੂਖ ਨਿਵਾਰਨ ਦੇ ਲਾਗੇ ਇੱਕ ਸਕੂਲ ਹੈ, ਜਿੱਥੇ ਫੌਜੀਆਂ ਦੀ ਇੱਕ ਫੌਜੀਆਂ ਦਾ ਇੱਕ ਕੈਂਪ ਹੈ। ਚੌਧਰੀ ਪਟਿਆਲੇ ਦਾ ਜ਼ਿਲ੍ਹਾ ਕਮਾਂਡਰ ਹੈ। ਉਸ ਨੂੰ ਮਿਲ ਆਈਂ, ਆਖੀਂ ਮੈਨੂੰ ਸੁਖਦਿਆਲ ਨੇ ਭੇਜਿਆ ਹੈ। ਸਖ਼ਤ ਪਹਿਰੇ ਹੇਠ ਮੈਂ ਉਸ ਦੇ ਦਫ਼ਤਰ ਗਿਆ। ਪੁੱਛ-ਗਿੱਛ, ਤਲਾਸ਼ੀ ਆਦਿ ਤੋਂ ਬਾਅਦ ਮੈਨੂੰ ਅੰਦਰ ਲੈ ਗਏ। ਜਿੰਨਾ ਸਮਾਂ ਗੱਲ ਕਰੋ, ਹੱਥ ਪਿੱਛੇ ਰੱਖਣਾ, ਚੌਧਰੀ ਸਾਹਬ ਨੇ ਸੰਖੇਪ ਵਿੱਚ ਸਮਝਾ ਦਿੱਤਾ। ਪੁੱਛ-ਗਿੱਛ ਤੋਂ ਬਾਅਦ ਮੈਨੂੰ ਕਿਹਾ, ਘਰ ਹੀ ਰਿਹੋ। ਜੇ ਫੇਰ ਲੋੜ ਪਈ ਤਾਂ ਪੁੱਛ-ਗਿੱਛ ਲਈ ਬੁਲਾਵਾਂਗੇ, ਟਾਲਿਓ ਨਾ। ਮੈਂ ਘਰ ਆ ਗਿਆ ਤੇ ਬੇਚੈਨੀ ਘਟੀ, ਆਰਾਮ ਨਾਲ ਸੌਂ ਗਿਆ। ਅੱਧੀ ਰਾਤ ਜ਼ੋਰ-ਜ਼ੋਰ ਦੀ ਬੂਹਾ ਖੜਕਿਆ। ਮੈਂ ਤੇ ਮੇਰੀ ਪਤਨੀ ਉੱਠੇ। ਚਾਰ-ਚੁਫੇਰੇ ਸਰਚ ਲਾਈਟਾਂ ਲੱਗੀਆਂ ਹੋਈਆਂ ਸਨ। ਚਾਰ ਟੈਂਕ ਘਰ ਦੇ ਚੁਫੇਰੇ ਤੈਨਾਤ ਸਨ। ਕਾਰਬਾਈਨਾਂ, ਸਟੇਨ ਗੰਨਾਂ ਗੁਆਂਢੀਆਂ ਦੀਆਂ ਛੱਤਾਂ ਉੱਤੇ ਬੀੜ ਕੇ ਲੇਟੇ ਹੋਏ ਸਨ। ਮੈਂ ਦਰਵਾਜ਼ਾ ਖੋਲ੍ਹਿਆ। ਚਾਰ ਜਵਾਨ ਤੇਜ਼ੀ ਨਾਲ ਅੱਗੇ ਵਧੇ। ਇੱਕ ਮੇਜਰ ਨੇ ਕਿਹਾ, ਪ੍ਰੋਫੈਸਰ ਪੰਨੂ ਕੌਣ ਹਨ? ਮੈਂ ਕਿਹਾ, ਮੈਂ। ਉਸ ਨੇ ਮੇਰੀਆਂ ਬਾਹਾਂ ਪਿੱਛੇ ਬੰਨ੍ਹਣ ਦਾ ਹੁਕਮ ਦਿੱਤਾ। ਘਰ ਦੀ ਤਲਾਸ਼ੀ ਸ਼ੁਰੂ ਹੋ ਗਈ। ਕੁਝ ਚਿੱਠੀਆਂ, ਕਿਤਾਬਾਂ, ਨੋਟ ਚੱਕ ਲਏ। ਮੇਰਾ ਪੀ ਐਚ ਡੀ ਦਾ ਕੰਮ ਪੂਰਾ ਹੋਣ ਕਿਨਾਰੇ ਸੀ। ਸਾਰੇ ਨੋਟ, ਜਿਨ੍ਹਾਂ ਦਾ ਭਾਰ ਦਸ ਕੁ ਕਿੱਲੋ ਦੇ ਕਰੀਬ ਸੀ, ਮੈਂ ਮਿੰਨਤਾਂ ਕਰਨ ਮੇਰੇ ਮਿੰਨਤਾਂ ਕਰਨ ਦੇ ਬਾਵਜੂਦ ਵੀ ਚੱਕ ਲਏ। ਇੱਕ ਸਟੀਰੀਓ ਤੇ ਦੋ ਕੁ ਦਰਜਨ ਕੈਸਟਾਂ ਵੀ ਚੱਕ ਲਈਆਂ। ਹਜ਼ਾਰ ਕੁ ਰੁਪਿਆ ਪਿਆ ਸੀ, ਪਰ ਉਹ ਨਹੀਂ ਚੱਕਿਆ। ਇੱਕ ਵਜੇ ਦੇ ਕਰੀਬ ਆਏ। ਚਾਰ ਕੁ ਵਜੇ ਤੱਕ ਤਲਾਸ਼ੀ ਦਾ ਕੰਮ-ਕਾਜ ਪੂਰਾ ਹੋ ਗਿਆ। ਸਾਰਾ ਸਾਮਾਨ ਅਤੇ ਮੈਨੂੰ ਗੱਡੀ ਵਿੱਚ ਬਿਠਾ ਕੇ ਉੱਥੋਂ ਲੈ ਗਏ।